ਹੈ। ਇਸ ਜੰਗ ਦਾ ਕਾਰਨ ਬਣਦਾ ਹੈ ਕੇਵਲ ਤੇ ਕੇਵਲ ਇੱਕ ਬਾਜ। ਸ਼ਾਹੀ ਬਾਜ ਦੇ ਨਾਲ ਸਮੇਂ ਦੀਆਂ ਫੌਜਾਂ ਜਿਹੜੀਆਂ ਨੇ ਉਹ ਸ਼ਿਕਾਰ ਖੇਡ ਰਹੀਆਂ ਹਨ। ਉਹ ਬਾਜ ਕਦੀ ਸ਼ਿਕਾਰ ਨੂੰ ਫੜ ਲੈਂਦਾ, ਫਿਰ ਧਰਤੀ ਤੇ ਸੁੱਟ ਦਿੰਦਾ, ਫਿਰ ਫੜ ਲੈਂਦਾ, ਉੱਪਰ ਅਸਮਾਨ 'ਚ ਲੈ ਕੇ ਫਿਰ ਧਰਤੀ ਤੇ ਸੁੱਟ ਦਿੱਤਾ। ਇਧਰੋਂ ਸਿੱਖਾਂ ਨੇ ਦੇਖਿਆ ਕਿ ਸ਼ਿਕਾਰ ਦੀ ਇਹ ਕਿਹੜੀ ਵਿਧੀ ਹੈ। ਆਪਣਾ ਬਾਜ ਛੱਡ ਦਿੱਤਾ, ਸ਼ਿਕਾਰ ਦੇ ਸਮੇਤ ਦੁਸ਼ਮਣ ਦੇ ਬਾਜ ਨੂੰ ਦਬੋਚਿਆ ਤੇ ਆਪਣੇ ਕੋਲ ਲੈ ਆਏ। ਸਿਪਾਹੀ ਆਣ ਕੇ ਬਾਜ ਮੰਗਦੇ ਹਨ। ਸਾਧ ਸੰਗਤ, ਸਿੱਖਾਂ ਨੇ ਦੇਣ ਤੋਂ ਇਨਕਾਰ ਕਰ ਦਿੱਤਾ, ਇਹ ਸਾਡੇ ਬਾਜ ਨੇ ਮਾਰਿਆ। ਜਿਹੜਾ ਜੰਗ ਦਾ ਕਾਰਨ ਬਣਿਆ। ਤੇ ਦੁਨਿਆਵੀ ਸੋਚ ਤੇ ਇਹੀ ਆਖੇਗੀ ਨਾ, ਕੇਵਲ ਤੇ ਕੇਵਲ ਇੱਕ ਬਾਜ ਤੋਂ ਜੰਗ ਕਰਨ ਦੀ ਕੀ ਜ਼ਰੂਰਤ ਸੀ। ਸਾਧ ਸੰਗਤ, ਸਾਡਾ ਇਤਿਹਾਸ ਕਹਿੰਦਾ ਹੈ ਇਹ ਬਾਜ ਦੀ ਜੰਗ ਨਹੀਂ ਸੀ, ਇਹ ਤਖਤੋ ਤਾਜ ਦੀ ਜੰਗ ਸੀ। ਸਬਰ ਦੇ ਨਾਲ ਜ਼ਬਰ ਦਾ ਮੁਕਾਬਲਾ ਜਿਹੜਾ ਸਾਧ ਸੰਗਤ ਅੰਤਾਂ ਦਾ ਹੋ ਗਿਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਤੱਤੀ ਤਵੀ ਦੇ ਉੱਪਰ ਬੈਠ ਕੇ ਸੀਸ ਦੇ ਵਿੱਚ ਗਰਮ ਰੇਤ ਪਵਾ ਕੇ ਇਹ ਬਚਨ ਕਰ ਗਏ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ। ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਸਿੱਖਾਂ ਦੀ ਮਾਨਸਿਕਤਾ ਦੇ ਵਿੱਚ ਇਹ ਗੱਲ ਪਰਪੱਕ ਕਰ ਦਿੱਤੀ ਕਿ ਮੀਰੀ ਦਾ ਮੁਕਾਬਲਾ ਕੇਵਲ ਤੇ ਕੇਵਲ ਮੀਰੀ ਦੇ ਨਾਲ ਹੀ ਹੋ ਸਕਦਾ ਹੈ। ਭਾਵ ਤਾਕਤ ਦਾ ਮੁਕਾਬਲਾ ਤਾਕਤ ਦੇ ਨਾਲ ਹੀ ਕੀਤਾ ਜਾ ਸਕਦਾ ਹੈ। ਇੱਕ ਪਾਸੇ ਸਿੱਖੇ ਸਿਖਾਏ ਸਿਪਾਹੀ ਆਉਂਦੇ ਨੇ ਤੇ ਜੇ ਦੂਸਰੇ ਪਾਸੇ ਆਮ ਲੋਕ ਹੋਣ ਤੇ ਪਲਾਂ ਦੇ ਵਿੱਚ ਚੜ੍ਹਾਈ ਕਰਕੇ ਤੇ ਮੌਤ ਦੇ ਘਾਟ ਉਤਾਰ ਦੇਣਗੇ। ਸਤਿਗੁਰੂ ਪਾਤਸ਼ਾਹ ਜੀ ਨੇ ਫੌਜਾਂ ਦੇ ਵੱਖ-ਵੱਖ ਜਥੇ ਬਣਾਏ, ਫੌਜੀ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ, ਯੁੱਧ ਵਿਦਿਆ ਦੇ ਅਭਿਆਸ ਕਰਾਉਣੇ ਸ਼ੁਰੂ ਕਰ ਦਿੱਤੇ ਤੇ ਸਮੇਂ ਦੀ ਸਰਕਾਰ ਦੇ ਨਾਲ ਚਾਰ ਜੰਗ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਲੜੇ ਹਨ। ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹਿਲੀ ਜੰਗ ਹੁੰਦੀ ਹੈ। ਇਸ ਤੋਂ ਬਾਅਦ ਸਾਧ ਸੰਗਤ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਵੀ ਜੰਗ ਹੁੰਦੀ ਹੈ, ਮਹਿਰਾਜ ਦੀ ਜੰਗ ਹੁੰਦੀ ਹੈ, ਜਿਹਦੇ ਵਿੱਚ ਇੱਕ ਘਟਨਾ ਵਾਪਰਦੀ ਹੈ। ਸਾਧ ਸੰਗਤ, ਅਸੀਂ ਬਚਨ ਪੜ੍ਹਦੇ ਹਾਂ ਨਾ, ਵੱਡ ਯੋਧਾ ਬਹੁ ਪਰ ਉਪਕਾਰੀ, ਕਿ ਸਤਿਗੁਰੂ ਪਾਤਸ਼ਾਹ ਜੀ ਜਿੱਥੇ ਮਹਾਬਲੀ ਯੋਧੇ ਹਨ ਉੱਥੇ ਉਹਨਾਂ ਦੇ ਪਰਉਪਕਾਰਾਂ ਦੀ ਕੋਈ ਗਿਣਤੀ ਨਹੀਂ। ਪਠਾਣਾ ਦਾ ਇੱਕ ਬੱਚਾ ਜਿਹਦੇ ਮਾਤਾ ਪਿਤਾ ਚੜ੍ਹਾਈ ਕਰ ਗਏ, ਪਾਲਣ ਪੋਸ਼ਣ ਵਾਲਾ ਕੋਈ ਨਹੀਂ ਰਿਹਾ। ਸਤਿਗੁਰੂ ਪਾਤਸ਼ਾਹ ਜੀ ਦੀ ਨਜ਼ਰੇ ਰਹਿਮਤ ਹੋਈ। ਪਠਾਣਾ ਨੂੰ ਪੁੱਛਿਆ ਕੌਣ ਹੈ? ਕਹਿੰਦੇ ਜੀ ਸਾਡਾ ਭਤੀਜਾ, ਇਹਦੇ ਸਿਰ ਤੋਂ ਮਾਂ-ਬਾਪ ਦਾ ਸਾਇਆ ਉੱਠ ਗਿਆ, ਰੋਟੀ ਪਾਣੀ ਤੋਂ ਵੀ ਆਤਰ ਹੋ ਗਿਆ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਗੁਰੂ ਨਾਨਕ ਦੇ ਘਰ ਦੇ ਵਿੱਚ ਛੱਡ ਦਿਓ, ਇੱਥੇ ਪ੍ਰਸ਼ਾਦਾ ਪਾਣੀ ਬਹੁਤ ਹੈ।
ਜਿਹਦਾ ਨਾਮ ਸੀ ਸਾਧ ਸੰਗਤ ਪੈਂਦੇ ਖਾਨ। ਗੁਰੂ ਪਾਤਸ਼ਾਹ ਜੀ ਨੇ ਆਪ ਇਹਦੀ ਪਾਲਣਾ ਪੋਸ਼ਣਾ ਕੀਤੀ, ਆਪ ਖੁਦ ਯੁੱਧ ਵਿੱਦਿਆ ਦਾ ਅਭਿਆਸ ਸਿਖਾਇਆ ਤੇ ਇੰਨਾ ਤਕੜਾ ਯੋਧਾ ਬਣ ਗਿਆ। ਸਾਧ ਸੰਗਤ, ਹੱਥ ਦੇ ਵਿੱਚ ਜੇ ਸਿੱਕਾ ਲੈ ਕੇ ਇਤਿਹਾਸਕਾਰ ਕਹਿੰਦੇ ਮਸਲ ਦਿੰਦਾ ਸੀ ਨਾ, ਜਿਹੜੀਆਂ ਉਹਦੇ ਉੱਪਰ ਮੋਹਰਾਂ ਹੁੰਦੀਆਂ ਉਹ ਵੀ ਮਿਟ ਜਾਂਦੀਆਂ ਸਨ। ਆਪਸ ਦੇ ਵਿੱਚ ਦੋ ਝੋਟੇ ਲੜਦੇ ਹੋਣ, ਬਾਹਾਂ ਤੋਂ ਫੜ ਕੇ ਤੇ ਉਹਨੂੰ ਹਟਾਉਣ ਦੀ ਸਮਰੱਥਾ ਰੱਖਦਾ ਸੀ। ਏਡਾ ਵੱਡਾ ਜਰਨੈਲ ਯੋਧਾ ਬਣਿਆ। ਇਹਨੂੰ ਵੀ ਹੰਕਾਰ ਹੋਇਆ, ਅਕਿਰਤਘਣ ਹੋਇਆ, ਗੁਰੂ ਦੇ ਪਰਉਪਕਾਰਾਂ ਨੂੰ ਭੁੱਲ ਗਿਆ। ਪਰ ਸਾਧ ਸੰਗਤ, ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕਿੱਡੇ ਵੱਡੇ ਪਰਉਪਕਾਰੀ ਹਨ। ਫੌਜਾਂ ਚੜ੍ਹ ਕੇ ਆਉਂਦਾ ਹੈ, ਭੁਲੇਖਾ ਸੀ ਕਿ ਸ਼ਾਇਦ ਗੁਰੂ ਪਾਤਸ਼ਾਹ ਜੀ ਦੇ ਉੱਪਰ ਇਹ ਜਿੱਤ ਪ੍ਰਾਪਤ ਕਰ ਲਵੇਗਾ। ਪਾਤਸ਼ਾਹ ਜੀ ਨੇ ਇੱਕੋ ਵਾਰ ਦੇ ਨਾਲ ਇਹਨੂੰ ਚਿੱਤ ਕਰ ਦਿੱਤਾ ਤੇ ਆਖਰੀ ਵਾਰੀ ਬਚਨ ਕੀਤੇ। ਇਹਨੇ ਬਚਨ ਮੁਖ ਤੋਂ ਉਚਾਰਿਆ ਸੀ, ਹਾਏ ਅੱਲਾ। ਮਾਫ ਕਰਨਾ ਸਾਧ ਸੰਗਤ, ਮਹਾਰਾਜ ਜੀ ਨੇ ਬਚਨ ਕੀਤਾ ਕਿ ਇਹ ਉਹ ਵਕਤ ਹੈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਯਾਦ ਕਰਨ ਦਾ, ਕਰ ਲਵੋਗੇ ਤੁਹਾਡੀ ਗਤੀ ਹੋ ਜਾਵੇਗੀ। ਮਹਾਰਾਜ ਦੀ ਧਰਤੀ ਤੇ ਜਿਸ ਵਕਤ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਵਿਚਰਦੇ ਨੇ ਨਾ ਸਾਧ ਸੰਗਤ, ਲੱਲਾ ਬੇਗ ਫੌਜਾਂ ਚੜ੍ਹ ਕੇ ਆਉਂਦਾ। ਇਹਨਾਂ ਨੇ ਨਾ ਆਪਣਾ ਇੱਕ ਸੂਹੀਆ ਭੇਜਿਆ ਜਿਹਦਾ ਨਾਮ ਸੀ ਹਸਨ ਖਾਨ। ਸਿੱਖਾਂ ਦਾ ਭੇਸ ਬਣਾਇਆ, ਭੇਸ ਬਣਾ ਕੇ ਤੇ ਸਿੱਖਾਂ ਦੇ ਵਿੱਚ ਜਾ ਕੇ ਰਲ ਗਿਆ ਸੂਹ ਲੈਣ ਦੀ ਖਾਤਰ ਕਿ ਜਾ ਕੇ ਸਾਰੀ ਖਬਰ ਲੱਲਾ ਬੇਗ ਕਮਰ ਬੇਗ ਨੂੰ ਦੇ ਦਵੇਗਾ। ਤੇ ਜਿੰਨਾ ਨੁਕਸਾਨ ਸਾਧ ਸੰਗਤ ਭੇਖ ਧਾਰ ਕੇ ਨਕਲੀ ਕੋਈ ਕਰ ਸਕਦਾ ਹੈ ਨਾ, ਓਨਾ ਨੁਕਸਾਨ ਕੋਈ ਫੌਜਾਂ ਵੀ ਨਹੀਂ ਕਰ ਸਕਦੀ। ਤੇ ਸਿੱਖਾਂ ਦੀ ਅੱਖ ਪਾਰਖੂ ਬਿਰਤੀ ਵਾਲੀ, ਭਾਈ ਬਿਧੀ ਚੰਦ ਨੇ ਪਛਾਣ ਲਿਆ ਵੀ ਇਹ ਕੋਈ ਸਿੱਖ ਨਹੀਂ ਲੱਗਦਾ, ਭੇਖੀ ਲੱਗਦਾ ਹੈ। ਪਛਾਣ ਕੇ ਤੇ ਇਹਨੂੰ ਫੜ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਨਮੁਖ ਪੇਸ਼ ਕਰ ਦਿੱਤਾ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਚਨ ਆਖਿਆ, ਭਾਈ ਤੇਰੇ ਨਾਲ ਸਾਡਾ ਕੋਈ ਨਿੱਜੀ ਵੈਰ ਨਹੀਂ, ਸੱਚ ਸੱਚ ਦੱਸ ਦੇ ਕਿੱਥੋਂ ਆਇਆ ਤੇ ਕੀ ਤੇਰਾ ਕੰਮ ਹੈ। ਉਹਨੇ ਬਚਨ ਕੀਤੇ, ਮਹਾਰਾਜ ਮੇਰਾ ਨਾਮ ਹਸਨ ਖਾਨ, ਲੱਲਾ ਬੇਗ ਨੇ ਮੈਨੂੰ ਭੇਜਿਆ ਹੈ ਤੁਹਾਡੀ ਸੂਹ ਲੈਣ ਦੀ ਖਾਤਰ। ਜਾ ਕੇ ਮੈਂ ਸਾਰੀ ਦੀ ਸਾਰੀ ਖਬਰ ਜਿਹੜੀ ਹੈ ਉਹਨਾਂ ਨੂੰ ਦੇ ਦਵਾਂਗਾ, ਫੌਜਾਂ ਹਮਲਾ ਕਰਨਗੀਆਂ, ਤੁਹਾਡਾ ਨੁਕਸਾਨ ਹੋ ਜਾਵੇਗਾ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਬਚਨ ਕੀਤੇ ਸਨ, ਭਾਈ ਸੱਚੋ ਸੱਚ ਬੋਲ ਦੇ, ਤੇਰਾ ਉਧਾਰ ਹੋ ਜਾਵੇਗਾ, ਸੱਚ ਬੋਲੇਗਾ ਤੇ ਤੇਰਾ ਛੁਟਕਾਰਾ ਹੋ ਜਾਵੇਗਾ। ਸਤਿਗੁਰੂ ਪਾਤਸ਼ਾਹ ਜੀ ਨੂੰ ਸਾਰਾ ਕੁਝ ਸੱਚ ਸੱਚ ਦੱਸਿਆ। ਪਾਤਸ਼ਾਹ ਜੀ ਨੇ ਛੱਡ ਦਿੱਤਾ, ਚਲਾ ਗਿਆ ਲੱਲਾ ਬੇਗ ਦੇ ਕੋਲ। ਲੱਲਾ ਬੇਗ ਪੁੱਛਦਾ ਹੈ, ਕੀ ਖਬਰ ਹੈ, ਕੀ ਰਿਪੋਰਟ ਹੈ? ਤੇ ਸਾਧ ਸੰਗਤ, ਆਮ ਕਰਕੇ ਬਾਦਸ਼ਾਹਾਂ ਨੂੰ ਖੁਸ਼ ਕਰਨ ਦੇ ਲਈ ਬਹੁਤੇ ਲੋਕਾਂ ਦੇ ਵੱਲੋਂ ਚਾਪਲੂਸੀ ਕੀਤੀ ਜਾਂਦੀ, ਮਹਾਰਾਜ ਤੁਹਾਡੇ ਤੋਂ ਵੱਡਾ ਤੇ ਹੈ ਹੀ ਕੋਈ ਨਹੀਂ। ਉਹਨਾਂ ਦੇ ਹੀ ਗੁਣ ਗਾਏ ਜਾਂਦੇ ਹਨ।
ਪਰ ਹਸਨ ਖਾਨ ਨੇ ਇਦਾਂ ਨਹੀਂ ਕੀਤਾ। ਉਹਨੇ ਦੱਸ ਦਿੱਤਾ, ਤੁਹਾਡੇ ਕੋਲੇ ਫੌਜਾਂ ਜ਼ਿਆਦੇ ਹਨ, ਅਸਲਾ ਜ਼ਿਆਦੇ ਹੈ, ਸ਼ਸਤਰ ਵਿੱਦਿਆ ਦੇ ਵਿੱਚ ਤੁਹਾਡੇ ਸਿਪਾਹੀ ਬਹੁਤ ਨਿਪੁੰਨ ਲੱਗਦੇ ਨੇ, ਪਰ ਤੁਹਾਡੇ ਕੋਲੋਂ ਗੁਰੂ ਦੇ ਉੱਪਰ ਜਿੱਤ ਪ੍ਰਾਪਤ ਨਹੀਂ ਹੋ ਸਕਦੀ। ਕਹਿੰਦਾ ਕਾਰਨ ਕੀ? ਕਹਿੰਦਾ ਕਾਰਨ ਇਹੋ ਹੀ ਹੈ ਕਿ ਜਿਹੜਾ ਜਜ਼ਬਾ ਗੁਰੂ ਦਿਆਂ ਸਿੱਖਾਂ ਦੇ ਵਿੱਚ ਗੁਰੂ ਤੋਂ ਮਰਨ ਮਿਟਣ ਦਾ ਹੈ ਨਾ, ਤੇਰੇ ਤਨਖਾਹਦਾਰ ਸਿਪਾਹੀਆਂ ਦੇ ਕੋਲ ਨਹੀਂ। ਗੁੱਸੇ ਦੇ ਵਿੱਚ ਆਇਆ, ਚਾਬਕਾਂ ਦੇ ਨਾਲ ਹਸਨ ਖਾਨ ਦਾ ਸਰੀਰ ਛਲਣੋ ਛਲਣੀ ਕਰ ਦਿੱਤਾ। ਉਸੇ ਤਰ੍ਹਾਂ ਭੱਜਾ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ, ਮਹਾਰਾਜ ਤੁਸੀਂ ਤੇ ਬਚਨ ਕੀਤੇ ਸੀ, ਜੇ ਸੱਚ ਬੋਲੇਗਾ ਤੇ ਤੇਰਾ ਉਧਾਰ ਹੋ ਜਾਊਗਾ, ਕੀ ਸਜ਼ਾ ਮਿਲ ਗਈ ਮੈਨੂੰ? ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਭਾਈ, ਘਬਰਾ ਨਾ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਜੇ ਰਹਿਮਤ ਵੀ ਹੋਈ ਨਾ ਤੇ ਇਹ ਬਾਦਸ਼ਾਹੀਆਂ ਤੁਹਾਨੂੰ ਪ੍ਰਾਪਤ ਹੋਣਗੀਆਂ। ਸਾਧ ਸੰਗਤ ਚੜ੍ਹਾਈ ਕਰਕੇ 1.5 ਲੱਖ ਫੌਜ ਦੇ ਨਾਲ ਆਏ ਸਨ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਕੋਲੋਂ ਹਾਰ ਖਾ ਕੇ ਗਏ ਤੇ ਖਬਰ ਜਾ ਕੇ ਹਸਨ ਖਾਨ ਨੇ ਸਮੇਂ ਦੇ ਬਾਦਸ਼ਾਹ ਦੇ ਕੋਲ ਦਿੱਤੀ ਨਾ, ਤੇ ਇਸੇ ਨੂੰ ਹੀ ਤਖਤੋ ਤਾਜ ਦੇ ਉੱਪਰ ਬਿਠਾ ਦਿੱਤਾ। ਤੇ ਫਿਰ ਇਹਨੂੰ ਚੇਤਾ ਆਏ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਇਹ ਪਰਉਪਕਾਰੀ ਬਚਨ ਕੀਤੇ ਸਨ। ਭਾਈ ਗੁਰਦਾਸ ਸਾਹਿਬ ਜੀ ਲਿਖਦੇ ਨੇ, ਵੱਡ ਯੋਧਾ ਬਹੁ ਪਰ ਉਪਕਾਰੀ। ਮੈਦਾਨੇ ਜੰਗ ਦੇ ਵਿੱਚ ਜਿਹੜੇ ਸਤਿਗੁਰੂ ਪਾਤਸ਼ਾਹ ਜੀ ਨੂੰ ਖਤਮ ਕਰਨ ਦੇ ਲਈ ਆਏ ਨੇ, ਸਤਿਗੁਰੂ ਪਾਤਸ਼ਾਹ ਜੀ ਉਹਨਾਂ ਦੇ ਉੱਪਰ ਵੀ ਪਰਉਪਕਾਰ ਕਰ ਰਹੇ ਹਨ। ਕਿਉਂ? ਸਤਿਗੁਰੂ ਦਾ ਬਿਰਦ ਹੀ ਇਹ ਹੈ ਸਾਧ ਸੰਗਤ, ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਸਤਿਗੁਰੂ ਸਾਰਿਆਂ ਦਾ ਹੀ ਭਲਾ ਮਨਾਉਂਦਾ ਹੈ। ਸਾਧ ਸੰਗਤ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੀਆਂ ਬੇਅੰਤ ਰਹਿਮਤਾਂ ਹਨ। ਇਹ ਉਹਨਾਂ ਦੀ ਹੀ ਰਹਿਮਤ ਦੇ ਸਦਕਾ ਅੱਜ ਅਸੀਂ ਸ਼ਾਨੋ ਸ਼ੌਕਤਾਂ ਸਰਦਾਰੀਆਂ ਜਿਹੜੀਆਂ ਉਹ ਮਾਣ ਰਹੇ ਹਾਂ। ਚਾਰ ਜੰਗਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਆਪਣੇ ਜੀਵਨ ਦੇ ਵਿੱਚ ਲੜੀਆਂ, ਚਾਰਾਂ ਦੇ ਵਿੱਚ ਫਤਿਹ ਪ੍ਰਾਪਤ ਕੀਤੀ। ਸਾਧ ਸੰਗਤ ਜਿਹੜੇ ਜਿਹੜੇ ਸਿੱਖ ਘਰਾਂ ਦੇ ਵਿੱਚ ਰਹਿ ਕੇ ਸਤਿਗੁਰੂ ਪਾਤਸ਼ਾਹ ਜੀ ਦੀਆਂ ਚਰਨਾਂ ਦੇ ਭੌਰੇ ਯਾਦ ਕਰਦੇ ਸਨ, ਚਾਹੇ ਉਹ ਕਸ਼ਮੀਰ ਦੀ ਧਰਤੀ ਹੋਵੇ ਮਾਈ ਭਾਗ ਭਰੀ, ਚਾਹੇ ਉਹ ਮਾਲਵੇ ਦੀ ਧਰਤੀ ਤੇ ਭਾਈ ਸਾਈਂ ਦਾਸ ਜੀ ਹੋ, ਸਤਿਗੁਰੂ ਪਾਤਸ਼ਾਹ ਜੀ ਨੂੰ ਇਕਾਗਰ ਚਿੱਤ ਹੋ ਕੇ ਯਾਦ ਕਰਦੇ ਨੇ, ਜਾਂ ਬਟਾਲੇ ਦੀ ਧਰਤੀ ਭਾਈ ਪੱਲਾ ਜੀ ਹੋਣ, ਸਤਿਗੁਰੂ ਪਾਤਸ਼ਾਹ ਜੀ ਆਪਣਿਆਂ ਸਿੱਖਾਂ ਦੀ ਭਗਤੀ ਨੂੰ ਫਲ ਲਾਉਂਦੇ ਹੋਏ ਆਪ ਚੱਲ ਕੇ ਉੱਥੇ ਗਏ ਹਨ। ਆਪ ਜੀ ਵਡਭਾਗੇ ਹੋ ਸਾਧ ਸੰਗਤ, ਉਹਨਾਂ ਅਸਥਾਨਾਂ ਦੇ ਉੱਪਰ ਬੈਠ ਕੇ ਸਾਹਿਬ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਦੀਆਂ ਚਰਨਾਂ ਦੇ ਵਿੱਚ ਜੁੜ ਰਹੇ ਹੋ, ਜਿਨ੍ਹਾਂ ਸਥਾਨਾਂ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਆਪ ਮੁਬਾਰਕ ਚਰਨ ਪਾਏ ਹਨ। ਸਾਧ ਸੰਗਤ ਵੱਡੇ ਦੀਆਂ ਵਡਿਆਈਆਂ ਬੇਅੰਤ ਹਨ, ਵੱਡੀਆਂ ਹਨ।